ਇਹ 'ਚੋਂ ਜਿਹੜੀ ਅਫੀਮ ਦੀ ਸਮੈਲ ਆਉਂਦੀ ਹੈ।
ਚ 500 ਰੁਪਏ ਤੋਲੇ ਵਾਲਾ ਵੀ ਆਉਂਦਾ ਹੈ ਤੇ 5000 ਰੁਪਏ ਤੋਲੇ ਵਾਲਾ।
ਜਿਹੜਾ ਆਹ ਵਾਲਾ ਅਤਰ ਹੈ, ਕੈਨੇਡਾ, ਅਮਰੀਕਾ, USA ਚ ਮੁੰਡੇ ਇਹਦੀ ਬਹੁਤ ਡਿਮਾਂਡ ਕਰਦੇ ਆ, ਕਿਉਂਕਿ ਉੱਥੇ ਇਹਦੀ ਕੀਮਤ ਬਹੁਤ ਜ਼ਿਆਦਾ ਹੈ, 20-20, 25-25 ਹਜ਼ਾਰ ਦੇ ਹੈ, ਪਰ ਇੱਥੇ ਇਹ ਬਹੁਤ ਸਸਤੇ ਪੈ ਜਾਂਦੇ ਆ, 3000 ਦੇ ਵਿੱਚ ਇਹ ਮਿਲ ਜਾਂਦੇ ਆ। ਤੇ ਜਿਹੜਾ ਆਹ ਅਤਰ ਹੈ, ਇਹ ਤੁਹਾਨੂੰ ਤੁਸੀਂ ਕਿਤੇ ਮਰਜ਼ੀ ਵਗ ਜਾਓ, ਕੈਨੇਡਾ, ਅਮਰੀਕਾ, ਕਿਤੇ ਮਰਜ਼ੀ ਵਗ ਜਾਓ, ਕਿਤੇ ਵੀ ਨਹੀਂ ਮਿਲਦਾ, ਕਿਉਂਕਿ ਇਹ ਇਹੀ ਤਿਆਰ ਕਰਦੇ ਆ। ਤੋਂ ਪਹਿਲਾਂ ਆਪਾਂ ਇਹ ਕਿੱਟ ਦੀ ਗੱਲ ਕਰ ਲਈ। ਕੈਨੇਡਾ, ਅਮਰੀਕਾ, USA ਵਾਲੇ ਮੁੰਡੇ ਇਹਦੀ ਬਹੁਤ ਡਿਮਾਂਡ ਕਰਦੇ ਆ ਵੀ ਅਜਿਹਾ ਇਹ ਕਿੱਟ 'ਚ ਕੀ ਹੈ ਤੇ ਆਪਾਂ ਨੂੰ ਇਹ ਕਿਵੇਂ ਪੈਂਦੀ ਹੈ?
ਹਾਂਜੀ ਹਾਂਜੀ। ਬਾਕੀ ਜਿਵੇਂ ਆਪਾਂ ਪਹਿਲਾਂ ਤੁਸੀਂ ਦਿਖਾਈ ਦਿੱਤੇ ਦੋ perfume ਆ ਜਿਹੜੇ, ਇਹ ਦੋ perfume ਇੰਨੇ ਕੁ ਜ਼ਿਆਦਾ ਲੌਂਗ ਲਾਸਟਿੰਗ ਆ ਨਾ, 48 48 ਘੰਟਿਆਂ ਦੀ ਇਹਨਾਂ ਦੀ ਲਾਸਟਿੰਗ ਦੀ ਗਾਰੰਟੀ ਹੈ।
ਠੀਕ, ਹਾਂਜੀ, ਠੀਕ ਹੈ। ਅੱਛਾ ਜੀ,
ਤੇ ਆਪਾਂ ਇਹਨੂੰ ਹੀ ਕਿੱਟ ਦੇ ਵਿੱਚ ਕਨਵਰਟ ਕੀਤਾ ਵਿਆ, ਲਾਈਕ ਜਿਵੇਂ ਵੀ ਕੋਈ ਵੀ ਕਸਟਮਰ ਕਹਿੰਦਾ ਵੀ ਸਾਨੂੰ ਦੋ perfume ਸਾਡੇ ਮਤਲਬ ਦੇ ਚਾਹੀਦੇ ਆ, ਕਸਟਮਾਈਜ਼ ਕਰ ਦਈਦਾ ਤੇ ਦੋ perfume ਆ ਐਡ ਕਰ ਦਿੰਦੇ ਆ।
ਠੀਕ ਹੈ, ਹਾਂਜੀ, ਠੀਕ ਹੈ ਜੀ। ਹੂੰ,
ਕਿੱਟ ਦੇ ਵਿੱਚ ਚਾਰ perfume, ਤਿੰਨ ਅਤਰ ਆਉਂਦੇ ਆ, ਸੈਂਪਲ ਫ੍ਰੀ ਹੁੰਦੇ ਆ, ਨਾਲ ਆਪਣਾ 50 ml ਦਾ perfume free ਹੁੰਦਾ।
ਠੀਕ ਹੈ,
ਇਹ ਕਿੱਟ ਬਾਹਰ ਜਾਂਦੀ ਆ ਆਪਣੀ
ਠੀਕ ਹੈ। ਹੂੰ, ਜਿਹੜਾ ਇਹ ਇੱਤਰ ਹੈ ਜੀ, ਇਹ ਉਹੀ ਇੱਤਰ ਹੈ ਜਿਹੜਾ ਤੁਸੀਂ ਇੱਕ ਵਾਰੀ ਕਹਿੰਦੇ ਸੀ ਵੀ ਗੋਰੀ ਇਹਨੂੰ ਦੇਖ ਕੇ ਹੱਲ ਗਈ ਸੀ।
ਜੀ।
ਅੱਛਾ ਜੀ,
ਹਾਂ, ਇਹਦੇ ਵਿੱਚ ਅਤਰ ਵੀ ਆਉਂਦਾ, ਇਹਦੇ ਵਿੱਚ perfume ਵੀ ਆਉਂਦਾ। ਇਹ ਤੁਸੀਂ ਇੱਕ ਵਾਰ ਲਾ ਕੇ ਦੇਖੋ, ਤੁਸੀਂ ਆਪ ਦੱਸੋਗੇ ਵੀ ਕੋਈ ਚੀਜ਼ ਹੈ ਇਹ ਹੈਗੀ ਨਾ।
ਠੀਕ ਹੈ ਜੀ। ਹੂੰ, ਹਾਂਜੀ। ਹੂੰ
ਇਹਦੀ ਲਾਸਟਿੰਗ ਘੱਟ ਤੋਂ ਘੱਟ 48 ਘੰਟੇ ਆ,
ਹੂੰ 48 ਘੰਟੇ ਆਪਣੇ ਜਾਂਦਾ ਨਹੀਂ ਇਹ।
ਜਾਂਦਾ ਨਹੀਂਗਾ। ਇੰਨੀ ਕੁ ਜ਼ਿਆਦਾ ਲੌਂਗ ਲਾਸਟਿੰਗ ਹੈ ਤੇ ਇੰਨੇ ਰਿਵਿਊ ਆਪਾਂ ਇੰਸਟਾਗ੍ਰਾਮ ਤੇ ਇਹਦੇ ਪਾਏ ਹੋਏ, ਇੰਸਟਾਗ੍ਰਾਮ ਚੈੱਕ ਕਰ ਸਕਦੇ ਆਪਣੇ ਭਰਾ ਜੀ।
ਅੱਛਾ ਜੀ, ਠੀਕ ਹੈ। ਇੱਕ ਮੈਂ ਹੋਰ ਗੱਲ ਸੁਣੀ ਸੀ, ਤੁਸੀਂ ਕਹਿੰਦੇ ਵੀ ਜਿਵੇਂ ਇਨਸਾਨ ਦੀ ਚਮੜੀ ਨੂੰ ਸੁੰਘ ਕੇ ਉਹਦੇ ਇੱਤਰ ਬਣਾ ਦੇਣੇ, ਵੀ ਉਹਦੇ ਹਿਸਾਬ ਨਾਲ ਕਿਹੜਾ ਇੱਤਰ ਉਹਦੇ ਕੰਮ ਕਰਦਾ।
ਆਪਾਂ ਹੁਣੀ ਇੱਕ ਕਰ ਦਿੰਨੇ ਆ ਸਿਸਟਮ। ਬਾਈ ਤੁਸੀਂ ਆਇਓ,
ਠੀਕ ਹੈ, ਆਇਓ ਬਾਈ।
ਇਹ ਆ ਤੁਹਾਡੇ ਲਾਤਾ,
ਹਾਂਜੀ,
ਆਹੀ ਬਾਈ ਦੇ ਲਾਤਾ।
ਠੀਕ ਹੈ ਜੀ।
ਬਾਈ ਤੁਸੀਂ ਆਪਦੇ ਸਮੈਲ ਲਿਓ ਤੇ ਬਾਈ ਦੀ ਇਹੀ ਸਮੈਲ ਲਓ। ਇੱਥੇ
ਸਹੀ ਗੱਲ ਹੈ,
ਫਰਕ ਲੱਗਦਾ?
ਹੂੰ, ਚਮੜੀ
ਦੋਨਾਂ 'ਚ ਫਰਕ ਲੱਗਦਾ,
ਫਰਕ ਆ ਨਾ?
ਚਮੜੀ ਦੇ ਅਲੱਗ ਹੈ।
ਆਪਾਂ ਫਰੈਗਰੈਂਸ ਤਾਂ ਇੱਕੋ ਹੀ ਲਾਈਏ ਨਾ।
ਹਾਂਜੀ।
ਇਹ ਬਹੁਤ ਵੱਡਾ ਇਹਦਾ ਲੌਜੀਕ ਹੈ perfume ਤੇ ਇਤਰ ਦਾ, ਖੁਸ਼ਬੂਆਂ ਦਾ, ਕਿ ਬਹੁਤ ਜਣਿਆਂ ਨੂੰ ਨਹੀਂ ਪਤਾ।
ਹੂੰ
ਹੁਣ ਲੋਕ 40-40 ਹਜ਼ਾਰ ਰੁਪਏ ਵਾਲੇ perfume ਲੈ ਲੈਂਦੇ ਆ ਤੇ ਜੱਚਦੇ ਹੈ ਨਹੀਂ, ਉਹ ਫਰਕ ਇੱਥੇ ਚਮੜੀ ਤੇ ਆ ਜਾਂਦੇ ਆ।
ਹੂੰ ਸਹੀ ਗੱਲ ਹੈ। ਹੂੰ
ਉਹ ਅਸੀਂ ਟੈਸਟ ਕਰਕੇ ਦਿੰਨੇ ਆ, ਵਧੀਆ ਕੰਸਲਟ ਕਰਕੇ ਦਿੰਨੇ ਆ, ਪੂਰੀ ਤਰ੍ਹਾਂ ਟਾਈਮ ਦਿੰਨੇ ਆ ਗਾਹਕ ਨੂੰ, ਫਿਰ ਦਿੰਨੇ ਆ, ਆਪਾਂ ਵੇਚਦੇ ਆ ਮਾਲ।
ਤੇ ਜਿਹੜੇ ਮਹਿੰਗੀਆਂ ਕੰਪਨੀਆਂ ਦੇ perfume ਆਉਂਦੇ ਆ, ਜਿਵੇਂ ਲਾ ਲਓ ਵੀ 30-30, 40-40 ਹਜ਼ਾਰ ਦੇ ਵੀ ਆਉਂਦੇ ਆ, ਤੁਸੀਂ ਉਹ ਕਿੰਨੇ 'ਚ ਤਿਆਰ ਕਰਕੇ ਦੇ ਦੋਗੇ?
ਉਹ ਜੀ 70 ਤੋਂ 80% ਲੈਸ ਤੇ ਬਣ ਜਾਂਦੇ ਆ ਜੀ, ਪੂਰੇ ਇੱਕ ਨੰਬਰ ਵਧੀਆ ਕੁਆਲਿਟੀ।
ਜੇ ਆਪਣਾ 40,000 ਦਾ, ਉਹ ਕਿੰਨੇ ਕੁ ਦਾ ਪੈ ਗਿਆ?
ਉਹ ਮੰਨ ਕੇ ਚੱਲੋ 2500, 3000, 4000 ਦੇ ਵਿੱਚ ਵਿੱਚ ਉਹਨੂੰ ਅਸੀਂ ਰੈਡੀ ਕਰ ਦਿੰਦੇ ਆ।
ਅੱਛਾ।
ਬਾਕੀ ਡਿਪੈਂਡ ਕਰਦਾ ਕੁਆਲਿਟੀ ਸਵਿਟਜ਼ਰਲੈਂਡ ਦੀ ਲੈਣੀ ਹੈ, ਇਟਲੀ ਦੀ ਲੈਣੀ ਹੈ ਜਾਂ ਫਰਾਂਸ ਦੀ ਲੈਣੀ ਹੈ।
ਹੂੰ, ਠੀਕ ਹੈ। ਹੂੰ,
ਉਹ ਇਹਦੇ ਵਿੱਚ ਇੱਕ perfume ਦੇ ਇੱਕ ਆਇਲ ਬੇਸ ਦੇ ਵਿੱਚ ਹੀ 4-5 ਕੁਆਲਿਟੀਆਂ ਹੁੰਦੀਆਂ
ਠੀਕ। ਹਲੇ ਮੁੰਡੇ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦੇ, ਇਹਦੀ ਡਿਮਾਂਡ ਬਾਹਲੀ ਸੀ ਉਹਨਾਂ ਦੀ।
ਜੀ।
ਜੇਕਰ ਤੁਸੀਂ ਇਹ ਆਰਡਰ ਕਰਨੀ ਹੈ, ਉੱਪਰ ਨੰਬਰ ਦਿੱਤੇ ਆ। ਹੁਣ ਆਪਾਂ ਬਾਈ ਦੂਜਿਆਂ ਬਾਰੇ ਗੱਲ ਕਰ ਲਈ, ਇਹਦਾ ਜਿਹਨੇ ਆਰਡਰ ਕਰਨਾ ਉਹ ਤਾਂ ਕਰ ਲੈਣਗੇ।
ਹਾਂਜੀ, ਕਰ ਲੈਣਗੇ।
ਇਹ ਨੰਬਰ ਉੱਪਰ ਲਾਇਆ ਆਪਾਂ ਬਾਈਆਂ ਦੇ, ਤੇ ਇਹ ਬਾਈ ਜ਼ਿਲ੍ਹਾ ਫਰੀਦਕੋਟ ਪੈਂਦਾ ਹੈ ਨਾ, ਜੈਤੋ ਮੰਡੀ?
ਜ਼ਿਲ੍ਹਾ ਫਰੀਦਕੋਟ, ਜੈਤੋ ਮੰਡੀ ਬਈ, ਬੱਸ ਸਟੈਂਡ ਦੇ ਨਾਲ ਆ ਜੀ, ਥੋੜਾ ਜਿਹਾ ਅੱਗੇ ਆ ਕੇ 100 ਮੀਟਰ ਬੱਸ ਸਟੈਂਡ ਦੇ।
ਠੀਕ ਹੈ, ਇਹ ਬੱਸ ਸਟੈਂਡ ਦੇ ਪਿੱਛੇ ਆ ਗਈ। ਅੱਛਾ।
1000 ਰੁਪਏ ਤੋਂ ਅਤਰ ਸਟਾਰਟ ਹੋ ਜਾਂਦਾ ਤੇ perfume ਆਪਣਾ 25-2600 ਰੁਪਏ ਤੋਂ ਸਟਾਰਟ ਹੋ ਜਾਂਦੇ ਆ।
ਹੂੰ। ਠੀਕ ਹੈ।
ਵੀ ਉਸ ਤੋਂ ਅਪ ਲੈਵਲ ਪੂਰੀ ਟੌਪ ਕੁਆਲਿਟੀ ਆ। ਪਰ ਜੇ ਗਾਹਕ ਨੇ ਸਸਤਾ ਲੈਣਾ, ਆਪਾਂ ਉਹੀ ਪਰਸੈਂਟੇਜ ਘਟਾ ਕੇ ਉਹਦੀ ਕੁਆਲਿਟੀ ਥੋੜੀ ਜਿਹੀ ਘਟ ਜਾਂਦੀ ਆ, ਆਪਾਂ ਦੇ ਦਿੰਦੇ ਆ, ਪਰ ਆਪਣੀ ਗਾਰੰਟੀ ਨਹੀਂ ਹੁੰਦੀ।
ਹੂੰ। ਹੂੰ। ਠੀਕ ਹੈ।
ਪਰ ਜਿਵੇਂ ਦਾ ਗਾਹਕ ਆ, ਜੇ ਅਗਲੇ ਨੇ 200 ਲਾਉਣਾ, ਆਪਾਂ 200 ਵਾਲਾ ਸਮਾਨ ਦੇ ਦਿੰਦੇ ਆ।
ਹੂੰ। ਹੂੰ।
ਪਰ ਜੇ ਮੈਂ ਸੁਜੈਸਟ ਕਰਾਂ, ਉਹ ਤੁਹਾਨੂੰ ਮੈਂ ਦੱਸ ਹੀ ਵੀ ਇਹਦੇ ਵਿੱਚ ਇੱਕ ਤਾਂ ਓਲਾ ਬਹੁਤ ਆ।
ਅੱਛਾ ਜੀ।
ਹੁਣ ਮੰਨ ਕੇ ਚੱਲੋ ਆਪਾਂ ਆਹ ਅਤਰ ਚੱਕ ਲਿਆ, ਇਹ ਅਤਰ ਤੁਹਾਡੇ ਲਾਤਾ, ਠੀਕ ਹੈ।
ਹੂੰ। ਠੀਕ ਹੈ ਜੀ।
ਇਹਦੇ ਵਿੱਚ ਸਿੰਥੈਟਿਕ ਮਿਕਸ ਹੁੰਦਾ, ਓਰੀਜਨਲ ਜਿਹੜੇ ਹੈਗੇ ਆ ਉਹ 10,000 50,000 ਤੋਂ ਉੱਤੇ ਹੀ ਹੈ, 10,000 12,000 ਤੋਂ ਸਟਾਰਟਿੰਗ ਹੁੰਦੀ ਹੈ ਓਰੀਜਨਲ ਨੈਚੁਰਲ ਦੀ।
ਹੂੰ। ਠੀਕ ਹੈ।
ਮੈਂ ਤੁਹਾਨੂੰ ਦਿਖਾ ਸਕਦਾ, ਆਪਣੇ ਕੋਲੇ ਚੰਦਨ ਨੈਚੁਰਲ ਹੈ, ਇਹ ਖਾ ਵੀ ਸਕਦੇ ਆ, ਇਹ ਚੰਦਨ ਹੈ ਪਿਓਰ, ਖਾ ਵੀ ਸਕਦੇ ਆ, ਇਹ ਐਜ਼ ਅ ਐਂਟੀਬਾਇਓਟਿਕ ਕੰਮ ਕਰਦਾ।
ਠੀਕ ਹੈ। ਹੂੰ। ਅੱਛਾ ਜੀ। ਇਹਨੂੰ ਲਾ ਵੀ ਸਕਦੇ, ਖਾ ਵੀ ਸਕਦੇ। ਅੱਛਾ ਜੀ। ਠੀਕ ਹੈ।
ਪਰ ਜੇ ਇਸ 'ਚ ਨੈਚੁਰਲ 'ਚ ਜਾਣਾ, ਨੈਚੁਰਲ 'ਚ ਅੱਜ ਕੱਲ੍ਹ ਨਹੀਂ ਚੱਲਦਾ, ਬਹੁਤ ਘੱਟ ਲੋਕ ਲਾਉਂਦੇ ਆ।
ਹੂੰ।
ਪਰ ਆਪਣੇ ਕੋਲੇ ਕੁਆਲਿਟੀ ਹੈ, ਪਰ ਜਿਹੜੀ ਅੱਜ ਕੱਲ੍ਹ ਵਿਕ ਰਹੀ ਆ ਉਹ ਸਿੰਥੈਟਿਕ ਵਿਕ ਰਹੀ ਆ, ਵੇਚ ਰਹੇ ਅਸੀਂ ਵੀ ਆ, ਪਰ ਕੁਆਲਿਟੀ 'ਚ ਫਰਕ ਹੁੰਦਾ ਬਾਹਰਲੀ ਦਾ।
ਠੀਕ ਹੈ। ਹੂੰ। ਠੀਕ ਹੈ।
ਆਪਣਾ ਸਵਿਟਜ਼ਰਲੈਂਡ ਵਾਲਾ ਮਾਲ ਆ ਸਾਰਾ।
ਇਹ ਚੋਂ ਜਿਹੜੀ ਅਫੀਮ ਦੀ ਸਮੈਲ ਆਉਂਦੀ ਹੈ, ਵੀ ਇਹ ਅਫੀਮ ਹੈ?
ਨਹੀਂ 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 ਜੀ, ਅਫੀਮ ਨਹੀਂ ਹੈਗੀ।
ਅੱਛਾ ਜੀ।
ਇਹ ਜਿਹੜਾ ਹੁੰਦਾ ਨਾ ਨੈਚੁਰਲ ਖਸ ਹੁੰਦਾ, ਇਹਨੂੰ ਇੰਗਲਿਸ਼ ਵਟੇਵਰ ਵੀ ਕਹਿ ਦਿੰਦੇ ਆ।
ਠੀਕ ਹੈ। ਅੱਛਾ ਜੀ। ਠੀਕ ਹੈ।
ਇਹ ਇੱਕ ਬੂਟੀ ਹੈ, ਜੇ ਅਫੀਮ ਦੀ ਸਮੈਲ ਹੁੰਦੀ ਹੈ, ਪਰ ਇਹ ਨਾ ਤਾਂ ਖਾਧਾ ਜਾਂਦਾ, ਸਿਰਫ ਇਹ ਲਾਉਣ ਵਾਸਤੇ ਆ।
ਅਫੀਮ ਦੀ ਸਮੈਲ ਹੈ ਵੀ ਇਹਦੇ ਵਿੱਚ? ਠੀਕ ਹੈ। ਹੂੰ। ਚਲਾਉਣ ਵਾਸਤੇ।
ਇਹ ਲਾਈਕ ਤੇਜ਼ ਬਹੁਤ ਹੁੰਦਾ, ਜਿਹੜੇ ਪਸੰਦ ਕਰਦੇ ਆ ਕਰਦੇ ਆ।
ਅੱਛਾ ਜੀ। ਹੂੰ।
ਤੇ ਇਹ ਜੜਾਂ ਹੁੰਦੀਆਂ ਜਿਹੜੀਆਂ, ਉਹ ਜੜਾਂ ਦਾ ਬਣਦਾ ਤੇ ਹਰੇ ਬੂਟੇ ਦਾ ਬਣਦਾ।
ਠੀਕ ਹੈ।
ਹੋਰ ਇਹਦਾ ਕੋਈ ਮਕਸਦ ਨਹੀਂ, ਇਕੱਲਾ ਖੁਸ਼ਬੂ ਦਾ ਮਕਸਦ ਹੈ। ਵੈਰਾਈਟੀ ਚੰਗੀ ਹੈ।
ਠੀਕ ਹੈ।
ਇਹਦੇ ਵਿੱਚ 500 ਰੁਪਏ ਤੋਲੇ ਵਾਲਾ ਵੀ ਆਉਂਦਾ ਤੇ 5000 ਰੁਪਏ ਤੋਲੇ ਵਾਲਾ ਵੀ ਆਉਂਦਾ, 8000 ਵਾਲਾ ਵੀ ਆਉਂਦਾ।
ਉਹ ਤਾਂ ਅਗਲੇ ਦੇ ਸਾਰੇ ਆ।
ਅਲੱਗ-ਅਲੱਗ ਵੈਰਾਈਟੀ ਆ, ਸਿਰਫ ਲਾਉਣ ਵਾਸਤੇ ਹੈ।
ਠੀਕ ਹੈ। ਤੇ ਬਾਈ ਜੀ ਆਹ ਕੀ ਚੀਜ਼ ਰੱਖੀ ਬੈਠੇ ਹੋ?
ਬਾਈ ਇਹ ਆ ਜਾਂਦੀਆਂ ਰਾਇਲ ਚੀਜ਼ਾਂ, ਬਾਕੀ ਛੋਟੇ ਤੁਸੀਂ ਦੇਖ ਹੀ ਰਹੇ ਹੋ ਪਿੱਛੇ।
ਅੱਛਾ ਜੀ। ਠੀਕ ਹੈ ਜੀ।
ਇਹ ਆ ਜਾਂਦੇ ਵੱਡੇ ਹਾਲਾਂ ਦੇ ਵਿੱਚ ਲਾਉਣ ਵਾਸਤੇ, ਲਾਈਕ ਮਾਲ ਦੇ ਵਿੱਚ ਲਾਉਣਾ ਹੈ, ਕਿਸੇ ਆਪਾਂ ਗੁਰਦੁਆਰਾ ਸਾਹਿਬ 'ਚ ਲਾਉਣਾ ਹੈ।
ਠੀਕ ਹੈ। ਹਾਂਜੀ।
ਤੇ ਇਹ ਛੋਟੇ ਆ ਜਾਂਦੇ ਆ ਕਮਰਿਆਂ ਵਾਸਤੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਬਖੂਰ ਦੀ ਲੱਕੜ ਪਈ ਆ, ਮੈਂ ਦਿਖਾ ਦਿਓ ਤੁਸੀਂ। ਆਹ ਵਾਲੀਆਂ ਲੱਕੜਾਂ ਹੁੰਦੀਆਂ, ਆਹ ਵਾਲੀ ਚੀਜ਼ ਆ ਗਈ, ਆਹ ਵਾਲੀ ਚੀਜ਼ ਆ ਗਈ, ਊਦ।
ਅੱਛਾ ਜੀ। ਊਦ ਕਹਿੰਦੇ ਜਿਹਨੂੰ। ਠੀਕ ਹੈ।
ਇਹ ਆ ਜਾਂਦੇ ਰਿਫਾਈਨਡ ਊਦ, ਆਹ ਆ ਜਾਂਦਾ ਓਰੀਜਨਲ ਊਦ, 100% ਹਿੰਦੀ ਊਦ।
ਹੂੰ।
ਆਹ ਰਿਫਾਈਨਡ ਆ ਸਾਰੇ। ਪਰ ਇਹਨਾਂ ਦੀ ਕੁਆਲਿਟੀ ਜਿਹੜੀ ਹੈਗੀ ਆ, ਇਹਨਾਂ ਦੀ ਜਿਹੜੀ ਲਾਸਟਿੰਗ ਆ ਬਹੁਤ ਜ਼ਿਆਦਾ ਆ ਇਹਦੇ ਨਾਲੋਂ।
ਠੀਕ ਹੈ। ਬਾਈ ਇੱਕ ਗੱਲ ਤੁਸੀਂ ਬਹੁਤ ਵਧੀਆ ਕਹੀ ਹੈ ਬਾਈ, ਜਿਵੇਂ ਗੁਰੂ ਘਰ ਦੇ ਵਿੱਚ ਰੱਖਣ ਵਾਸਤੇ ਬਹੁਤ ਵਧੀਆ ਚੀਜ਼ ਹੈ ਨਾ।
ਇਹਦੇ ਤੇ ਘੱਟ ਪੈਸੇ ਲੱਗਦੇ ਆ। ਬਹੁਤ ਵਧੀਆ ਚੀਜ਼, ਬਹੁਤ ਵਧੀਆ ਚੀਜ਼ ਰਹੂਗੀ।
ਜਿਵੇਂ ਗੁਰੂ ਘਰ ਦੇ ਵਿੱਚ ਕੈਮੀਕਲ ਵਾਲੇ ਜਿਹੜੇ perfume ਪਾਉਂਦੇ ਆ, ਉਹ ਸਹੀ ਜਿਹਾ ਨਹੀਂ ਲੱਗਦਾ ਫਿਰ ਵੀ, ਹੈ ਨਾ?
ਹਾਂ, ਉਹ ਨਹੀਂ, ਉਹ ਸਹੀ ਨਹੀਂ ਲੱਗਦਾ, ਇਹ ਸਹੀ ਰਹੂਗਾ।
ਉੱਥੇ ਬਿਲਕੁਲ ਸਹੀ ਹੈ।
ਹਾਂ, ਲੱਕੜਾਂ ਮਚਾ ਸਕਦੇ ਆ,
ਇਹ ਇੱਕ ਗੱਲ ਹੋਰ ਦੱਸਦਾ ਆਪਾਂ, ਜੇ ਕਿਸੇ ਬਾਈ ਨੇ ਜਾਂ ਕਿਸੇ ਵੀ ਪਿੰਡ ਨੇ ਗੁਰੂ ਘਰ ਦੇ ਵਿੱਚ ਮੰਗਵਾਉਣਾ ਹੋਵੇ, ਉੱਥੇ ਮੰਗਵਾਉਣਾ ਹੋਵੇ, ਇਹਦੇ ਵਿੱਚ ਊਦ ਪੈਂਦਾ ਤੇ ਉਹਦੇ ਨਾਲ ਜਿਹੜੀ ਸਾਰੇ ਮਤਲਬ ਕਿ ਹਾਲ ਦੇ ਵਿੱਚ ਸਮੈਲ ਆਊਗੀ, ਹੈ ਨਾ?
ਸਮੈਲ ਆਊਗੀ ਪੂਰੀ ਵਧੀਆ ਫਰੈਗਰੈਂਸ ਆਊਗੀ।
ਦਰਬਾਰ ਦੇ ਵਿੱਚ ਕਿੰਨਾ ਸੋਹਣਾ ਲੱਗੂਗਾ, ਹਨਾ ਬਾਈ ਇਹ।
ਹਾਂ,
ਜੀ ਇੱਕ ਵਾਰੀ ਐਡਰੈਸ ਆਪਣਾ ਦੁਬਾਰੇ ਦੱਸ ਦਿਓ ਤੇ ਨੰਬਰ ਬੋਲ ਦਿਓ, ਬਾਕੀ ਨੰਬਰ ਆਪਾਂ ਉੱਪਰ ਵੀ ਲਾਏ ਆ ਉਹ।
ਆਪਣਾ ਐਡਰੈਸ ਆ ਜੀ ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ ਹੈ ਤੇ ਕੋਟਕਪੂਰਾ ਰੋਡ ਤੇ ਨੀਅਰ ਬੱਸ ਸਟੈਂਡ ਆ।
ਹਾਂਜੀ।
ਤੇ ਆਪਣਾ ਨੰਬਰ ਹੈਗਾ 94780 10786। ਬਾਈ ਇੱਕ ਵਾਰ ਵਿਜ਼ਿਟ ਕਰਕੇ ਜ਼ਰੂਰ ਜਾਇਓ, ਤੁਹਾਨੂੰ ਕੁਆਲਿਟੀ ਦਿਖਾਵਾਂਗੇ ਵੀ ਕੋਈ ਕੁਆਲਿਟੀ ਆ। ਮੈਨੂੰ ਇੰਨੀ ਕੁ ਉਮੀਦ ਹੈ, ਇੰਨਾ ਕੁ ਯਕੀਨ ਆਪਦੀ ਕੁਆਲਿਟੀ ਤੇ ਕਿ ਪੰਜਾਬ ਦੇ ਵਿੱਚ ਤੁਹਾਨੂੰ ਨਹੀਂ ਮਿਲਣੀ ਸਵਿਟਜ਼ਰਲੈਂਡ ਦੀ ਕੁਆਲਿਟੀ।
ਬਾਕੀ ਜਿਨ੍ਹਾਂ ਦੇ ਦਿਲ ਦੇ ਵਿੱਚ ਰਹਿ ਜਾਂਦਾ ਵੀ ਆਪਾਂ ਟੌਮ ਫੋਰਡ ਦੇ ਆਪਾਂ perfume ਲਾ ਨਹੀਂ ਸਕਦੇ ਇੰਨੇ ਮਹਿੰਗੇ, ਉਹ ਤੁਸੀਂ ਆਪਣੀ ਇੱਛਾ ਪੁਗਾ ਸਕਦੇ ਹੋ ਇੱਥੇ ਆ ਕੇ।
ਪਵਾ ਸਕਦੇ ਹੋ।
ਬਾਈਆਂ ਦਾ ਜਿਹੜਾ ਇਹ ਬ੍ਰਾਂਡ ਬਣਾਇਆ ਹੋਇਆ, ਇਹ ਤੁਸੀਂ Amazon ਤੋਂ ਵੀ ਖਰੀਦ ਸਕਦੇ ਹੋ। Amazon ਤੇ ਬਾਈਆਂ ਦੀ ਆਪਣੀ ਸਾਈਟ ਹੈ ਤੇ ਇੱਕ ਜਿਹੜੀ ਪਰਸਨਲ ਵੈਬਸਾਈਟ ਵੀ ਬਾਈਆਂ ਦੀ, ਉਹ ਵੈਬਸਾਈਟ ਦਾ ਨਾਮ ਦੱਸਿਓ ਬਾਈ ਕੀ ਹੈ?
ਬਾਈ ਵੈਬਸਾਈਟ ਦਾ ਨਾਮ ਹੈਗਾ www.therizwanattarsandperfumes.com। ਬਾਕੀ ਜੇ ਨਾ, ਬਾਕੀ ਬਾਈ ਤਾਂ ਦੇ ਦੂਗਾ ਲਿੰਕ ਜਾਂ ਉੱਤੇ ਲਿਖ ਦੂਗਾ, ਨਹੀਂ ਤਾਂ ਤੁਸੀਂ ਗੂਗਲ ਤੇ ਸਰਚ ਮਾਰੋ ਦਾ ਰਿਜ਼ਵਾਨ ਅਤਰ ਐਂਡ perfume, ਸਾਰਾ ਡਿਟੇਲ ਸਭ ਆਜੂ,
ਹਾਂ। ਜਦੋਂ ਤੁਸੀਂ Google ਤੇ ਦਾ ਰਿਜ਼ਵਾਨ ਭਰੋਗੇ, ਤੁਹਾਡੇ ਅੱਗੇ ਆਪ ਹੀ ਆ ਜਾਊਗਾ, ਤੁਸੀਂ ਉੱਥੇ ਜਿਹੜਾ ਪਸੰਦ ਹੈ ਆਰਡਰ ਕਰ ਦਿਓ।
ਸਾਰਾ ਕੁਝ ਆਜੂ। ਆਪਣੀ ਵੈਬਸਾਈਟ ਵੀ ਆਜੂ, ਇੰਸਟਾ ਵੀ ਆਜੂ, ਫੇਸਬੁੱਕ ਵੀ ਆਜੂ, ਲਿੰਕ ਵੀ ਆ ਜਾਣਗੇ ਤੇ ਮੈਪ ਵੀ ਆਜੂਗਾ ਜੀ।
ਠੀਕ ਹੈ ਜੀ।